ਆ ਇੱਥੋਂ ਸਟਾਰਟ ਹੋ ਜਾਂਦੀ ਆ ਮਾਰਕੀਟ ਬਾਈ, ਹਨਾ। ਕੀ ਰੇਟ ਹੈ ਜੀ ਟੀ-ਸ਼ਰਟ? ਡੇਢ ਸੌ ਜੀ। ਯਾਰ ਹਾਏ, ਫੁੱਲ ਬਾਜੂ ਵਾਲੀ ਵੀ ਟੀ-ਸ਼ਰਟਾਂ ਨੇ ਇੱਥੇ ਡੇਢ ਡੇਢ ਸੌ ਚ, ਆਹ ਦੇਖੋ ਹਨਾ। ਇੱਧਰ ਆ ਕੇ ਸੌ ਸੌ ਦੇ ਤੌਲੀਏ ਆ, ਦੇਖੋ ਢੇਰੀਆਂ ਲਾ ਰੱਖੀਆਂ ਨੇ ਸੌ ਸੌ ਚ। ਇੱਧਰਲੀ ਸਾਈਡ ਹੈਗਾ ਘੰਟਾ ਘਰ ਆ ਲਿਖਿਆ ਪਿਆ ਦੇਖੋ ਹਨਾ। ਸਾਰੀ ਇਹ kapda market ਹੈ, ਇੱਥੋਂ ਸਟਾਰਟ ਹੋ ਜਾਂਦੀ ਹੈ ਇਹ। ਇੱਧਰ ਆ ਗਈਆਂ ਜੁੱਤੀਆਂ ਹੀ ਜੁੱਤੀਆਂ, ਦੇਖੋ ਜੁੱਤੀ ਵਾਲੇ। ਦੇਖੋ ਆਪਾਂ ਅੰਦਰਲੀ ਮਾਰਕੀਟ 'ਚ ਆ ਗਏ ਨਾ ਸਾਹਮਣੇ। ਇੱਥੇ ਲੇਡੀਜ਼ ਵਾਲੀਆਂ ਟੀ-ਸ਼ਰਟਾਂ, ਲੋਰਾਂ ਸਭ ਕੁਝ ਮਿਲਦਾ ਹੈ। ਦੋ ਹਜ਼ਾਰ ਦਾ ਕਿੱਥੇ ਮਿਲਦਾ ਆਪਣੇ ਕੋਟ ਪੈਂਟ, ਇਹ ਠੰਡ 'ਚ ਕੰਮ ਆਊਗਾ। ਦੇਖੋ ਯਾਰ ਕਿੱਡਾ ਢੇਰ ਹੈ ਨਾ ਸ਼ਰਟਾਂ ਦਾ, ਡੇਢ ਡੇਢ ਸੌ ਰੁਪਈਆ। ਸਾਰੇ ਇੱਧਰ ਦੁਕਾਨਾਂ ਇਹ ਸਾਰਿਆਂ 'ਚ ਭੀੜੇ ਭੀੜ ਲੱਗੀ ਪਈ ਆ ਹਨਾ। ਦੋ ਸੌ ਰੁਪਈਏ ਬੱਚਿਆਂ ਦੇ ਯਾਰ, ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਨੇ ਹਨਾ। ਹਾਂ, ਇੱਧਰਲੀ ਸਾਈਡ ਸਾਹਮਣੇ ਆ ਕੇ ਲਾਟਰੀ ਬੰਪਰ, ਜੇ ਕਿਸੇ ਨੇ ਲਾਣਾ, ਅਮੀਰ ਹੋਣਾ, ਕਰੋੜਪਤੀ ਬਣਨਾ ਹੈ ਨਾ। ਲਓ ਵੀ ਟ੍ਰੇਨ 'ਚ ਬਹਿ ਗਏ ਆਪਾਂ, ਥਮਸ ਅਪ ਲੈ ਲਿਆ ਚਾਲੀ ਵਾਲਾ। ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ। ਇੱਕ ਨਵੇਂ ਦਿਨ ਦੇ ਇੱਕ ਨਵੇਂ ਵਲੌਗ ਤੁਹਾਡਾ ਸਵਾਗਤ ਹੈ। ਸਵੇਰ ਦੇ ਵੱਜ ਗਏ ਨੇ ਸੱਤ ਤੇ ਕੱਲ ਏਕ ਜਰੀਆ ਫਾਊਂਡੇਸ਼ਨ ਤੋਂ ਸੇਵਾ ਕਰਾ ਕੇ ਆਪਾਂ ਵਾਪਸ ਰਾਤ ਰਹਿ ਗਏ ਸੀ ਦੁੱਖ ਨਿਵਾਰਨ ਗੁਰੂ ਘਰ Ludhiana, ਤੇ ਉੱਥੋਂ ਹੁਣ ਸਵੇਰੇ ਸਵੇਰੇ ਨਿਕਲੇ ਹਾਂ ਆਪਾਂ ਤੇ ਚੱਲਦੇ ਹਾਂ ਸਟੇਸ਼ਨ ਸਾਈਡ ਤੇ ਉੱਥੋਂ ਦੀ ਮਾਰਕੀਟ ਵੀ ਦਿਖਾਵਾਂਗੇ ਤੁਹਾਨੂੰ ਤੇ ਘੁੰਮਾਂਗੇ ਬਾਜ਼ਾਰ ਆਪਾਂ। ਤੇ ਆਜੋ ਕਰਦੇ ਹਾਂ ਵਲੌਗ ਦੀ ਸਟਾਰਟਿੰਗ। ਦੁੱਖ ਨਿਵਾਰਨ ਗੁਰੂ ਘਰ ਤੋਂ ਜਿਹੜਾ ਆਪਾਂ ਸਟੇਸ਼ਨ ਨੂੰ ਆਉਂਦੇ ਹਾਂ ਨਾ, ਸਾਰੀਆਂ ਦੁਕਾਨਾਂ ਬੰਦ ਪਈਆਂ ਨੇ ਸਵੇਰੇ ਸਵੇਰੇ। ਆ ਦੇਖੋ ਹੁਣ ਸੁਨਸਾਨ ਸੜਕ ਪਈ ਹੈ ਜਮਾਂ। ਸਾਹਮਣੇ ਵਾਲੀ ਗਲੀ 'ਚ ਕੱਪੜੇ ਸੈੱਟ ਕਰਨ ਲੱਗ ਰਹੇ, ਮੈਨੂੰ ਲੱਗਦਾ ਇੱਥੇ sale ਸੂਲ ਲੱਗਦੀ ਆ। ਦੇਖੋ ਕਿੰਨੇ ਕੱਪੜੇ ਆ ਨਾ ਯੂਜ਼ ਕਰੇ ਹੋਏ ਨੇ, ਮੈਨੂੰ ਲੱਗਦਾ ਇਹ sale ਸੂਲ ਹੈ ਸਾਰੀ। ਉਹ ਸਿਰੇ ਤੱਕ ਦੇਖੋ, ਹਜੇ ਸੈਟਿੰਗ ਚੱਲ ਰਹੀ ਇਹਨਾਂ ਦੀ। ਸਵੇਰੇ ਸਵੇਰੇ ਲੱਗੀ ਸੀ ਭੁੱਖ ਤਾਂ ਆਪਣੇ ਕਰਾ ਲਏ ਪਰੌਂਠੇ ਤੇ ਨਾਲ ਸਬਜ਼ੀ, ਕਿਉਂਕਿ ਇਕੱਲੀ ਕੋਲਡ ਡਰਿੰਕ ਨਾਲ ਸਵੇਰੇ ਸਵੇਰੇ ਸਰਦਾ ਨਹੀਂ ਹੈਗਾ।
A few moments later.
ਲਓ ਗੁਰੂ ਘਰ ਤੋਂ ਆਪਾਂ ਆ ਗਏ ਜੀ ਰੇਲਵੇ ਸਟੇਸ਼ਨ। ਰੇਲਵੇ ਸਟੇਸ਼ਨ ਤੋਂ ਕਰਕੇ ਘੰਟਾ ਕੁ ਰੈਸਟ ਤੇ ਹੁਣ ਆਪਾਂ ਚੱਲੇ ਹਾਂ ਮਾਰਕੀਟ ਦਿਖਾਉਣ ਤੁਹਾਨੂੰ ਲੁਧਿਆਣੇ ਦੀਆਂ, ਜਿਵੇਂ ਕਿ chaura bazar ਹੋ ਗਿਆ ਤੇ ਘੰਟਾ ਬਾਜ਼ਾਰ ਹੋ ਗਿਆ ਨਾ। ਤੇ ਆਜੋ ਤੇ ਘੁੰਮਦੇ ਆਪਾਂ ਮਾਰਕੀਟਾਂ। ਪਹਿਲਾਂ ਤਾਂ ਆਪਾਂ ਰੋਡ ਕ੍ਰਾਸ ਕਰਦੇ ਹਾਂ ਕਿਉਂਕਿ ਪਰਲੀ ਸਾਈਡ ਹੈ ਨਾ, ਸਟੇਸ਼ਨ ਤੋਂ ਪਰਲੀ ਸਾਈਡ ਸਾਹਮਣੇ ਵਾਲੀ ਸੜਕ ਹੈ, ਇੱਧਰਲੀ ਸਾਈਡ ਮਾਰਕੀਟ ਇੱਧਰੋਂ ਸਟਾਰਟ ਹੁੰਦੀ ਹੈ। ਆ ਇੱਥੋਂ ਸਟਾਰਟ ਹੋ ਜਾਂਦੀ ਹੈ ਮਾਰਕੀਟ ਬਾਈ ਹਨਾ। ਤੇ ਜਿਵੇਂ ਕਿ ਇੱਥੇ ਹੈੱਡਫੋਨ ਵਗੈਰਾ ਸਭ ਕੁਝ ਮਿਲਦਾ, ਸਪੀਕਰ ਸਪੂਕਰ, ਤੇ ਬਾਕੀ ਜ਼ਿਆਦਾਤਰ kapda market ਹੈ ਇੱਥੇ, ਜਿਵੇਂ ਲੋਰਾਂ ਵਗੈਰਾ, ਟੀ-ਸ਼ਰਟਾਂ, ਜੀਨਾਂ, ਬਹੁਤ ਕੁਝ ਮਿਲਦਾ ਹੈ। ਇੱਥੋਂ ਸਟਾਰਟ ਹੋ ਰਹੀ ਹੈ ਮਾਰਕੀਟ। ਸਟੇਸ਼ਨ ਤੋਂ ਅੱਗੇ ਆ ਕੇ ਆਪਾਂ ਪਹੁੰਚ ਗਏ ਇਹ ਚੌਂਕ ਤੇ ਹਨਾ। ਇਹ ਚੌਂਕ ਤੋਂ ਹੀ ਮਾਰਕੀਟ ਇੱਥੋਂ ਵੀ ਸਟਾਰਟ ਹੈ। ਜਿਵੇਂ ਕੱਪੜੇ ਵਾਲੀ ਸਾਹਮਣੇ ਦੁਕਾਨਾਂ ਲੱਗੀਆਂ ਹੋਈਆਂ ਨੇ, ਉਹ ਦੇਖੋ ਸਿਰੇ ਤੱਕ। ਹਾਈ ਦਸ ਕੁ ਵਜੇ ਨੇ, ਹੌਲੀ ਹੌਲੀ ਸਟਾਰਟ ਹੋਣਗੀਆਂ ਦੁਕਾਨਾਂ। ਆਹ ਦੇਖੋ। ਕੀ ਰੇਟ ਹੈ ਜੀ ਟੀ-ਸ਼ਰਟ? ਡੇਢ ਸੌ ਜੀ।
ਕੀ ਰੇਟ ਹੈ ਬ੍ਰਦਰ? ਡੇਢ ਸੌ ਸਿੰਗਲ ਪੀਸ। ਤਾਂ ਇੱਧਰ ਆ ਗਈਆਂ ਬੈਲਟਾਂ ਹੀ ਬੈਲਟਾਂ ਹਨਾ, ਇਹ ਪੁੱਛਦੇ ਆ। ਅੰਕਲ ਜੀ, ਕੀ ਰੇਟ ਹੈ?
ਸਾਢੇ ਪੰਜਾਹ ਰੁਪਏ ਦੀ ਆ ਵੀਰੇ, ਸੌ ਰੁਪਏ ਦੀ।
ਸੌ ਪੰਜਾਹ ਰੁਪਏ ਦੀ ਏ।
ਪੰਜਾਹ ਵਾਲੀ ਆ ਜੀ, ਇੱਧਰ ਸੌ ਵਾਲੀ ਆ।
ਉਹ ਸੌ ਵਾਲੀ ਆ। ਇੱਧਰ ਸ਼ਰਟਾਂ ਹੀ ਸ਼ਰਟਾਂ ਆ ਗਈਆਂ, ਦੇਖੋ ਯਾਰ ਹਨਾ, ਲੋਕ ਪਾ ਪਾ ਕੇ ਦੇਖਣ ਲੱਗ ਰਹੇ ਨੇ। ਉਹ ਸਾਹਮਣੇ ਦੇਖੋ, ਇਹ ਸਾਰਾ ਟੀ ਸ਼ਰਟਾਂ ਸ਼ਰਟਾਂ ਟੀ ਸ਼ਰਟਾਂ ਨੇ ਹਨਾ। ਬੱਚੇ, क्या प्राइस है इसका? रेट क्या है इसका? साढ़े तीन सौ। ओके, कपड़ा अच्छा है, गर्मी वाला है ये। टी शर्ट का रेट का ओनली शर्ट है? टी शर्ट भी है।
ਨਹੀਂ, ਸ਼ਰਟਾ ਹਾਂ।
ਓਕੇ ਯਾਰ, ਇੱਧਰ ਅੰਦਰ ਐਂਟਰ ਹੋ ਕੇ ਉਰੇ ਵੀ ਕਲਰਫੁਲ ਸ਼ਰਟਾਂ ਆ ਗਈਆਂ ਨਾ, ਹਾਫ ਬਾਜੂ ਵਾਲੀਆਂ। ਦੇਖੋ, ਮੇਲਾ ਹੀ ਲੱਗਿਆ ਪਿਆ ਜਮਾ। ਗਰਮੀ ਦੇ ਟਾਈਮ ਵੀ ਦੇਖੋ ਹਨਾ, ਗਰਮੀਆਂ ਦੀ ਟੀ-ਸ਼ਰਟ ਨੇ ਸਾਰੀਆਂ ਇਹ। ਕਹਿੰਦੇ ਦਸ ਵਜਣ ਦੀ ਦੇਰੀ ਸੀ ਤੇ ਮਾਰਕੀਟ ਇੰਨੀ ਕੁ ਖੁੱਲ ਗਈ ਨਾ, ਲੋਕ ਗਰਮੀ 'ਚ ਵੀ ਫਿਰਦੇ ਨੇ ਗੇੜੇ ਮਾਰਦੇ ਹੋਰੇ, ਕੋਈ ਕੁਛ ਲੈਂਦਾ ਫਿਰਦਾ, ਕੋਈ ਕੁਛ ਲੈਂਦਾ ਫਿਰਦਾ ਹਨਾ, ਤੇ ਆਪਾਂ ਦੇਖਦੇ ਫਿਰਦੇ ਆ ਬਾਜ਼ਾਰ। ਅੰਕਲ ਜੀ, ਕਿਆ ਰੇਟ ਹੈ? ਡੇਢ ਸੌ ਰੁਪਏ ਜੀ। ਯਾਰ ਹਾਏ, ਫੁੱਲ ਬਾਜੂ ਵਾਲੀ ਵੀ ਟੀ-ਸ਼ਰਟਾਂ ਨੇ ਇੱਥੇ ਡੇਢ ਡੇਢ ਸੌ ਚ ਆ ਦੇਖੋ ਹਨਾ, ਤੇ ਗੋਲ ਗਲਿਆਈਆਂ ਟੀ-ਸ਼ਰਟਾਂ ਹਾਫ ਬਾਜੂ ਚ ਵੀ ਨੇ ਡੇਢ ਡੇਢ ਸੌ। ਮੇਲਾ ਹੀ ਲੱਗਿਆ ਪਿਆ, ਅੰਕਲ ਨੇ ਮੇਲਾ ਹੀ ਲਾ ਰੱਖਿਆ। ਇੱਧਰ ਆ ਕੇ ਸੌ ਸੌ ਦੇ ਤੌਲੀਏ ਆ, ਦੇਖੋ ਢੇਰੀਆਂ ਲਾ ਰੱਖੀਆਂ ਨੇ ਸੌ ਸੌ ਚ। ਕਿੰਨੇ ਵਧੀਆ ਵਧੀਆ ਕੱਪੜੇ ਨਾਲ ਤੌਲੀਆ ਇਹ ਆਪਣਾ।
ਲਾਇਆ ਟਾਵਲ ਸੌ ਰੁਪਏ, ਸੌ ਰੁਪਏ, ਸੌ ਰੁਪਏ।
ਪੂਰਾ ਮੇਲਾ ਲੱਗ ਰਿਹਾ ਪੂਰਾ ਐਨ। ਅੱਜ ਸੰਡੇ ਹੈ ਨਾ, ਸੰਡੇ ਕਰਕੇ ਫੁੱਲ ਮਾਰਕੀਟ ਭਖ ਰਹੀ ਹੈ। ਇਧਰਲੀ ਸਾਈਡ ਹੈਗਾ ਘੰਟਾ ਘਰ, ਆ ਲਿਖਿਆ ਪਿਆ ਦੇਖੋ ਹਨਾ, ਭਗਵਾਨ ਮਹਾਵੀਰ ਘੰਟਾ ਘਰ ਹਨਾ। ਤੇ ਇੱਥੋਂ ਅੱਗੇ ਚੌਂਕ ਆਉਂਦਾ, ਉੱਥੋਂ ਆਊਗਾ chaura bazar ਸ਼ੁਰੂ ਹਨਾ, ਤੇ ਉਹ ਮਾਰਕੀਟ ਵੀ ਤੁਹਾਨੂੰ ਦਿਖਾਵਾਂਗੇ। ਤੇ ਇੱਧਰ ਆ ਪਏ ਨੇ ਦੇਖੋ ਯਾਰ ਜਿੰਦੇ ਜੁੰਦੇ, ਲੋਕ ਲੂਕ, ਚਾਬੀਆਂ, ਪਾਨੇ, ਸਾਰਾ ਕੁਝ ਪਿਆ। ਆਪਾਂ ਚੌਂਕ ਕ੍ਰਾਸ ਕਰਕੇ ਜਾ ਰਹੇ ਹਾਂ ਹੁਣ chaura bazar, ਤੇ ਤੁਹਾਨੂੰ ਦਿਖਾਉਂਦੇ ਯਾਰ, ਉਰੋਂ ਬਹੁਤ ਭੀੜ ਆ ਯਾਰ। ਆਹ ਦੇਖੋ, ਇੱਥੋਂ ਪਤਾ ਲੱਗ ਜਾਂਦਾ ਸਟਾਰਟਿੰਗ ਇੱਥੋਂ ਹੁੰਦੀ ਆ ਹਨਾ। ਸਾਰੀ ਇਹ kapda market ਹੈ, ਇੱਥੋਂ ਸਟਾਰਟ ਹੋ ਜਾਂਦੀ ਹੈ ਇਹ। ਜੀਨਾਂ ਲੈਣੀਆਂ, ਟੀ-ਸ਼ਰਟ, ਇੱਧਰ ਵੀ chaura bazar ਹੈ ਜਿਹੜਾ ਹਨਾ, ਜੁੱਤੀਆਂ ਜੱਤੀਆਂ ਸਾਰਾ ਸਿਸਟਮ ਮਿਲਦਾ ਇੱਥੋਂ। ਤੁਸੀਂ ਭੀੜ ਦੇਖੋ ਯਾਰ, ਦਸ ਵਜੇ ਨੇ, ਦਸ ਵਜੇ ਕਿੰਨੀ ਭੀੜ ਹੋਣ ਲੱਗ ਗਈ। ਇੱਧਰ ਆ ਗਈਆਂ ਜੁੱਤੀਆਂ ਹੀ ਜੁੱਤੀਆਂ, ਦੇਖੋ ਜੁੱਤੀ ਵਾਲੀ ਮਾਰਕੀਟ ਇਹ। ਜੁੱਤੀਆਂ, ਸਲੀਪਰ ਸਭ ਕੁਝ ਟੰਗਿਆ ਪਿਆ ਦੇਖੋ ਇੱਥੇ। ਤੇ ਬਾਕੀ ਆ ਲੋਰਾਂ ਆ ਗਈਆਂ। ਆਹੀ ਬਸ ਮੇਨ ਫਿਕਸ ਜਿਹਾ ਰੇਟ ਹੈ, ਡੇਢ ਸੌ, ਦੋ ਸੌ, ਡੇਢ ਸੌ, ਦੋ ਸੌ। ਆ ਟੰਗੀਆਂ ਪਈਆਂ ਨੇ ਉੱਪਰ ਆ ਦੇਖੋ ਹਨਾ। ਇੱਕ ਗਰਮੀ ਹੈ ਬਹੁਤ ਜ਼ਿਆਦਾ ਹੋ ਰਹੀ ਹੈ ਯਾਰ ਅੱਜ ਤਾਂ।
ਯਾਰ ਬਾਜ਼ਾਰ ਘੁੰਮਦੇ ਘੁੰਮਦੇ ਗਰਮੀ ਜ਼ਿਆਦੇ ਹੈ, ਮੈਂ ਗਿਆ ਥੱਕ। ਹੁਣ ਪੰਜ ਮਿੰਟ ਰੁਕ ਕੇ ਫਿਰ ਆਪਾਂ ਤੁਹਾਨੂੰ ਹੋਰ ਮਾਰਕੀਟ ਵੀ ਦਿਖਾਵਾਂਗੇ ਹਨਾ। ਬਾਕੀ ਦੁਨੀਆ ਤਾਂ ਰੁਕਦੀ ਹੀ ਨਹੀਂ ਹੈਗੀ, ਆਂਦੀ ਜਾਂਦੀ ਆਂਦੀ ਜਾਂਦੀ ਜਾਂਦੀ ਆ। ਮੇਰੇ ਸਾਹਮਣੇ ਵੀ ਉਹ ਮਾਰਕੀਟ ਹੈ ਉੱਧਰ, ਉਹ ਵੀ ਤੁਹਾਨੂੰ ਦਿਖਾ ਕੇ ਲਿਆਵਾਂਗੇ ਉੱਥੇ ਕੀ ਕੁਛ ਹੈ। ਆਹ ਦੇਖੋ, ਆਹ ਸਾਹਮਣੇ ਹੀ ਮਾਰਕੀਟ 'ਚ ਵੀ ਆਹੀ ਢਾਈ ਸੌ, ਦੋ ਸੌ, ਸਾਢੇ ਤਿੰਨ ਸੌ ਲੋਅਰਾਂ, ਟੀ ਸ਼ਰਟਾਂ ਹਨਾ, ਆਹੀ ਪ੍ਰਾਈਸ ਹੈ। ਦੇਖੋ ਆਪਾਂ ਅੰਦਰਲੀ ਮਾਰਕੀਟ 'ਚ ਆ ਗਏ ਹਨਾ ਸਾਹਮਣੇ, ਇੱਥੇ ਲੇਡੀਜ਼ ਵਾਲੀਆਂ ਟੀ ਸ਼ਰਟਾਂ, ਲੋਅਰਾਂ ਸਭ ਕੁਝ ਮਿਲਦਾ ਤੇ ਉਹੀ ਹੋਲਸੇਲ ਰੇਟ ਨੇ ਸਾਰਿਆਂ ਦੇ। ਸੌ ਰੁਪਈਆ ਦੇਖੋ ਸਾਹਮਣੇ, ਸੌ ਰੁਪਈਏ ਰੇਟ, ਲੇਡੀਜ਼ ਬੱਚਿਆਂ ਵਾਲਾ ਸਾਰਾ ਸਮਾਨ ਹੈ ਇੱਥੇ। ਤੇ ਇਹ ਸਾਰਾ ਮਤਲਬ ਮਾਰਕੀਟ ਇੱਧਰ ਵੀ ਬਣੀ ਹੋਈ ਹੈ ਨਾ, ਇਹ ਇੱਥੇ ਵੀ ਸਾਰਾ ਕੁਝ ਇਹੀ ਕੱਪੜੇ ਵਾਲਾ ਹੀ ਮਿਲਦਾ ਹੈ। ਯਾਰ ਇਹ chaura bazar ਤਾਂ ਇੰਨਾ ਕੁ ਲੰਬਾ ਵੀ ਜਾਂਦੇ ਜਾਂਦੇ ਥੱਕ ਜਾਓਗੇ ਦੇਖਦੇ ਦੇਖਦੇ, ਪਰ ਇਹ ਮੁੱਕਣਾ ਨਹੀਂ ਆਉਂਦਾ ਹੈਗਾ ਇਹ। ਇੱਧਰ ਯਾਰ sale ਤੇ ਕੋਟ ਪੈਂਟ ਹੈ ਨਾ ਦੋ ਹਜ਼ਾਰ ਦਾ, ਦੋ ਹਜ਼ਾਰ ਦਾ ਕਿੱਥੇ ਮਿਲਦਾ ਆਪਣੇ ਕੋਟ ਪੈਂਟ? ਇਹ ਠੰਡ 'ਚ ਕੰਮ ਆਊਗਾ ਦੋ ਹਜ਼ਾਰ, ਦੋ ਹਜ਼ਾਰ ਕੋਈ ਮਰਜ਼ੀ ਕਲਰ ਲੈ ਲਓ ਹਨਾ। ਤੇ ਆਹ ਦੇਖੋ ਟੰਗੇ ਪਏ ਨੇ ਕੋਟ ਪੈਂਟ ਸਾਰੇ ਇੱਧਰ। ਗਰਮੀ ਇੰਨੀ ਹੋ ਗਈ ਕਿ ਆਪਾਂ ਰਸਤੇ 'ਚ ਖੜ੍ਹ ਗਏ ਤੇ ਆਪਾਂ ਨੇ ਕਰਵਾਈ ਹੈ ਸਕੰਜਵੀ ਬਾਈ ਤੋਂ। ਯਾਰ ਗਰਮੀ ਬਹੁਤ ਜ਼ਿਆਦਾ ਹੈ ਤੇ ਗਰਮੀ ਘਟਾਉਣੀ ਵੀ ਜ਼ਰੂਰੀ ਹੈ ਨਾ, ਨਹੀਂ ਫਿਰ ਥੱਕ ਜਾਂਗੇ ਜਾਂਦੇ ਜਾਂਦੇ। ਤੇ ਆਪਾਂ ਨੇ ਕਰਾ ਲਈ ਸਕੰਜਵੀ ਵਾਲਾ ਗਲਾਸ। ਸਕੰਜਵੀ ਪੀ ਕੇ ਆਪਾਂ ਹੋ ਗਏ ਦੁਬਾਰੇ ਰੀਫਰੈਸ਼ ਤੇ ਠੰਡ ਜਿਹੀ ਪੈ ਗਈ ਯਾਰ ਹਨਾ, ਗਰਮੀ ਜ਼ਿਆਦਾ ਹੈ ਕਿਉਂਕਿ ਟੈਂਪਰੇਚਰ ਬਹੁਤ ਜ਼ਿਆਦਾ ਹੈ, ਪਾਣੀ ਪੂਣੀ ਪੀਣਾ ਜ਼ਰੂਰੀ ਹੈ। ਆ ਇੱਧਰ ਲੱਗ ਰਹੀਆਂ ਨੇ ਟੀ ਸ਼ਰਟਾਂ, ਲੋਅਰਾਂ, ਦੇਖੋ ਢੇਰ ਲੱਗਿਆ ਪਿਆ। ਦੋ ਸੌ ਰੁਪਈਏ ਟੀ ਸ਼ਰਟ ਤੇ ਪਜਾਮਾ। ਆਹ ਦੇਖੋ ਯਾਰ ਢੇਰ ਲਾ ਰੱਖਿਆ, ਕੋਈ ਮਰਜ਼ੀ ਕਲਰ, ਕੋਈ ਮਰਜ਼ੀ ਡਿਜ਼ਾਈਨ ਲੈ ਲਓ ਇੱਥੇ। ਯਾਰ ਮੈਂ ਇੰਨਾ ਕੁ ਤੁਰ ਲਿਆ, ਮੈਨੂੰ ਕਿਤੇ ਨਹੀਂ ਸਿਰਾ ਲੱਗਦਾ ਇਹ ਬਾਜ਼ਾਰ ਦਾ ਵੀ ਕਿੱਥੇ ਖਤਮ ਹੁੰਦਾ ਕਿੱਥੇ ਨਹੀਂ ਹੈ ਨਾ। ਤੁਰੇ ਜਾਂਦੇ ਆ ਤੁਰੇ ਜਾਂਦੇ ਆ, ਕਦੇ ਕੋਈ ਆਈਟਮ ਕਦੇ ਕੋਈ ਆਈਟਮ, ਪੂਰੀ ਰੌਣਕ ਲੱਗੀ ਪਈ ਹੈ ਇੰਨੀ ਗਰਮੀ ਦੇ ਵਿੱਚ ਵੀ। ਸੇਲਾਂ ਹੀ ਸੇਲਾਂ ਲੱਗ ਰਹੀਆਂ ਨੇ ਇੱਥੇ। ਜਿਵੇਂ ਆਹ ਪਰਸ ਆ ਗਏ ਇੱਧਰ, ਲੇਡੀਜ਼ ਪਰਸ ਦੋ ਸੌ ਰੁਪਈਆ, ਡੇਢ ਸੌ ਰੁਪਈਆ, ਢੇਰੀਆਂ ਲੱਗੀਆਂ ਪਈਆਂ ਨੇ। ਆਹ ਦੇਖੋ ਬੱਚਿਆਂ ਦੇ ਕੱਪੜੇ ਆ ਗਏ ਇੱਧਰ, ਬੈਲਟ ਆ ਗਈਆਂ। ਦੇਖੋ ਯਾਰ ਕਿੱਡਾ ਢੇਰ ਹੈ ਨਾ ਸ਼ਰਟਾਂ ਦਾ, ਡੇਢ ਡੇਢ ਸੌ ਰੁਪਈਆ, ਕੋਈ ਮਰਜ਼ੀ ਛਾਂਟ ਲਓ ਉਹਦੇ ਵਿੱਚੋਂ, ਸਾਰੇ ਕਲਰ ਸਾਰੇ ਡਿਜ਼ਾਈਨ ਆ ਦੇਖੋ, ਡੇਢ ਸੌ ਡੇਢ ਸੌ। ਸਾਰੇ ਇੱਧਰ ਦੁਕਾਨਾਂ ਇਹ ਸਾਰਿਆਂ 'ਚ ਭੀੜੇ ਭੀੜ ਲੱਗੀ ਪਈ ਆ ਹਨਾ। ਦੋ ਸੌ ਰੁਪਈਏ ਬੱਚਿਆਂ ਵਾਲੇ, ਡੇਢ ਸੌ ਰੁਪਈਏ, ਇੱਕ ਸੌ ਪੈਂਤੀ ਰੁਪਈਆ। ਦੇਖੋ ਉਹ ਅੰਦਰ ਦੇਖੋ ਦੁਕਾਨ ਦੇ ਭੀੜੇ ਭੀੜ ਹੋ ਰਹੀ ਹੈ। ਡੇਢ ਸੌ ਰੁਪਈਏ, ਡੇਢ ਸੌ ਰੁਪਈਏ। ਇੱਧਰ ਸੇ ਬੱਚਿਆਂ ਦੇ ਸੈਂਡਲ ਆ ਗਏ ਯਾਰ ਹਨਾ। ਕੀ ਪ੍ਰਾਈਸ ਹੈ ਜੀ ਇਹ? ਸੌ ਰੁਪਈਏ, ਸੌ ਸੌ ਰੁਪਈਏ ਬੱਚਿਆਂ ਦੇ ਯਾਰ। ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਨੇ ਹਨਾ।
ਆਹ ਦੇਖੋ, ਬਹੁਤ ਜੁੱਤੀਆਂ ਜਾਤੀਆਂ ਬਹੁਤ ਪਈਆਂ ਨੇ, ਸੌ ਸੌ ਰੁਪਏ। ਘੁੰਮ ਘੁਮਾ ਕੇ ਇਧਰੋਂ ਬਾਜ਼ਾਰ ਚੋਂ, ਚੌੜੇ ਬਾਜ਼ਾਰ ਚੋਂ ਆਪਾਂ ਵਾਪਸ ਆ ਗਏ ਆ ਉਹੀ ਪੁਲ ਦੇ ਨੀਚੇ ਹੈ ਨਾ, ਜਿਹੜਾ ਸਟੇਸ਼ਨ ਨੂੰ ਜਾਂਦਾ। ਹਾਂ, ਇੱਧਰਲੀ ਸਾਈਡ ਸਾਹਮਣੇ ਆ ਗਏ ਲਾਟਰੀ ਬੰਪਰ, ਜੇ ਕਿਸੇ ਨੇ ਲਾਣਾ, ਅਮੀਰ ਹੋਣਾ, ਕਰੋੜਪਤੀ ਬਣਨਾ ਹੈ ਨਾ। ਸਾਰੀਆਂ ਦੁਕਾਨਾਂ ਲਾਟਰੀ ਵਾਲੀਆਂ ਨੇ ਇੱਧਰ ਸਿਰੇ ਤੋਂ ਸਿਰੇ ਤੱਕ। ਜੇ ਕਿਸੇ ਨੇ ਦੁਕਾਨ ਵਾਸਤੇ ਜਾਂ ਆਪਣੇ ਕੋਈ ਸ਼ੋਰੂਮ ਵਾਸਤੇ ਹੋਲਸੇਲ ਦਾ ਸਮਾਨ ਲੈਣਾ ਤਾਂ chaura bazar ਜਿਹੜੀ ਮਾਰਕੀਟ ਆ, ਉਹ ਬਹੁਤ ਵਧੀਆ ਲੁਧਿਆਣੇ। ਲਓ ਜੀ, ਆਪਾਂ ਵਾਪਸ ਫੇਰ ਪਹੁੰਚ ਗਏ ਆ ਲੁਧਿਆਣਾ ਰੇਲਵੇ ਸਟੇਸ਼ਨ ਤੇ ਹੁਣ ਕਟਵਾਉਣੇ ਜਾ ਕੇ ਆਪਾਂ ਟਿਕਟ। ਇੱਧਰ ਟਿਕਟ ਕਾਊਂਟਰ ਤੇ ਦੇਖੋ ਯਾਰ, ਕਿੰਨੀਆਂ ਲਾਈਨਾਂ ਲੱਗ ਰਹੀਆਂ ਨੇ ਹਨਾ। ਬਹੁਤ ਟਾਈਮ ਲੱਗ ਜੂਗਾ ਟਿਕਟ ਕਟਵਾਉਣ 'ਚ। ਟਿਕਟ ਕਟਵਾਉਣ ਆਇਆ ਸੀ, ਪਰ ਟ੍ਰੇਨ ਮੇਰੀ ਆਊਗੀ ਦੋ ਵਜੇ ਤੇ ਕਾਊਂਟਰ ਵਾਲਾ ਕਹਿੰਦਾ ਵੀ ਇੱਕ ਵਜੇ ਤੋਂ ਪਹਿਲਾਂ ਟਿਕਟ ਕੱਟਦੀ ਨਹੀਂ। ਉਹਨਾਂ ਟਾਈਮ ਆਪਾਂ ਕਰਦੇ ਹਾਂ ਹੁਣ ਵੇਟ, ਫਿਰ ਟਿਕਟ ਕਟਵਾਵਾਂਗੇ।
A few moments later.
ਲਓ ਵੀ, ਟਿਕਟ ਆਪਾਂ ਨੇ ਕਰਾ ਲਈ ਹੈ ਹੁਣ ਤੇ ਘੰਟਾ ਕਰੇਗਾ ਟ੍ਰੇਨ 'ਚ। ਲਓ ਜੀ, ਟਿਕਟ ਕਰਾ ਲਈ ਹੈ ਤੇ ਆਪਾਂ ਨੇ ਲੈ ਲਿਆ ਇੱਕ ਲੇਜ਼ ਤੇ ਹੁਣ ਚੱਲਦੇ ਆਪਾਂ ਪਲੇਟਫਾਰਮ ਤੇ, ਕਰਦੇ ਹਾਂ ਵੇਟ ਟ੍ਰੇਨ ਦੀ, ਫਿਰ ਚੱਲਾਂਗੇ ਆਪਾਂ ਆਪਣੇ ਪਿੰਡ ਨੂੰ। ਪਲੇਟਫਾਰਮ ਤੇ ਆਪਾਂ ਪਹੁੰਚ ਗਏ ਹਾਂ ਤੇ ਪਹਿਲਾ ਟ੍ਰੇਨ ਦਾ ਟਾਈਮ ਹੈਗਾ ਸੀ ਨੌ ਪੰਜ, ਪਰ ਉਹ ਕੈਂਸਲ ਹੋ ਗਈ ਤੇ ਉਸ ਤੋਂ ਬਾਅਦ ਦੋ ਪੰਤਾਲੀ ਦਾ ਟਾਈਮ ਹੈ ਤੇ ਹੁਣ ਆਪਾਂ ਕਰਦੇ ਹਾਂ ਓਨਾ ਟਾਈਮ ਵੇਟ। ਟਿਕਟ ਆਪਾਂ ਕਟਾ ਲਿਆ ਸੀ। ਟ੍ਰੇਨ ਆਪਣੀ ਪਹੁੰਚ ਰਹੀ ਹੈ ਪਲੇਟਫਾਰਮ ਨੰਬਰ ਸੱਤ ਤੇ ਤੇ ਇਹਦਾ ਟਾਈਮ ਹੈਗਾ ਦੋ ਪੰਤਾਲੀ ਦਾ ਤੇ ਹੁਣ ਦੋ ਵੱਜ ਕੇ ਪੰਦਰਾਂ ਕੁ ਮਿੰਟ ਹੋ ਗਏ, ਤੀਹ ਕੁ ਮਿੰਟਾਂ ਤੱਕ ਇਹ ਤੁਰ ਪਊਗੀ ਤੇ ਓਨਾ ਟਾਈਮ ਆਪਾਂ ਬੈਠੇ ਹਾਂ, ਵੇਟ ਕਰ ਰਹੇ ਹਾਂ। ਲਓ ਵੀ, ਟ੍ਰੇਨ 'ਚ ਬਹਿ ਗਏ ਹਾਂ ਆਪਾਂ, ਥਮਸ ਅਪ ਲੈ ਲਿਆ ਚਾਲੀ ਵਾਲਾ, ਕਿਉਂਕਿ ਗਰਮੀ ਜ਼ਿਆਦਾ ਹੈ, ਫਿਰ ਇਹੀ ਕੰਮ ਆਊਗਾ ਹਨਾ, ਕਿਉਂਕਿ ਤਿੰਨ ਘੰਟੇ ਲੱਗ ਜਾਣਗੇ ਲਹਿਰੇ ਜਾਣ 'ਚ ਤੇ ਦਸ ਕੁ ਮਿੰਟ ਰਹਿ ਗਏ ਟ੍ਰੇਨ ਤੁਰਨ 'ਚ। ਲਓ ਵੀ, ਟਾਈਮ ਦੋ ਪੰਤਾਲੀ ਹੋ ਗਏ ਤੇ ਟ੍ਰੇਨ ਆਪਣੀ ਚੱਲ ਪਈ ਹੈ ਲੁਧਿਆਣਾ ਰੇਲਵੇ ਸਟੇਸ਼ਨ ਤੋਂ।
A few moments later.
ਲਓ ਜੀ, ਤਿੰਨ ਚਾਰ ਘੰਟਿਆਂ ਦੇ ਸਫ਼ਰ ਤੋਂ ਬਾਅਦ ਆਪਾਂ ਪਹੁੰਚ ਗਏ ਲਹਿਰਾ ਗਾਗਾ ਰੇਲਵੇ ਸਟੇਸ਼ਨ। ਤੇ ਵੀਡੀਓ ਕਿਵੇਂ ਲੱਗੀ? ਜੇ ਵਧੀਆ ਲੱਗੀ ਤਾਂ ਚੈਨਲ ਨੂੰ ਕਰਿਓ ਸਬਸਕ੍ਰਾਈਬ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। Thank you.